ਅੱਛਾ ਯਾਰ, ਇਹ ਮੇਰੀ ਵੀਡੀਓ ਜਿਹੜੀ ਨਾ ਅੰਮ੍ਰਿਤਪਾਲ ਜਿਹੜਾ ਨਾ ਮਹਿਰੋਂ, ਉਹਦੇ ਵਾਸਤੇ ਆ ਕਿ ਮੇਰਾ ਭਰਾ, ਪਹਿਲੇ ਨੰਬਰ ਤੇ ਸ਼ਾਬਾਸ਼ ਏ ਤੈਨੂੰ, ਵੈਰੀ ਗੁੱਡ, ਤੂੰ ਕੋਈ ਗਲਤ ਕੰਮ ਨਹੀਂ ਕੀਤਾ, ਠੀਕ ਹੈ। ਇਹੋ ਜਿਹੇ ਚੰਦ ਪੈਸਿਆਂ ਦੇ ਪਿੱਛੇ ਜਿਹੜਾ ਹੈ ਕਿ ਆਪਣਾ ਤੁਹਾਡੇ ਇਸ ਪੰਜਾਬ ਦਾ, ਪੰਜਾਬੀ ਕੌਮ ਦਾ, ਸਿੱਖਾਂ ਦਾ ਨਾਮ ਬਰਬਾਦ ਖਰਾਬ ਕਰੀ ਜਾਂਦੇ ਨੇ ਚੰਦ ਪੈਸਿਆਂ ਦੇ ਖਾਤਰ, ਠੀਕ ਹੈ। ਬਾਕੀ ਇੱਕ ਚੀਜ਼ ਇਹ ਕਿ ਵੀ ਤੁਸੀਂ ਖਾਲੀ ਕੱਲੀ ਔਰਤ ਜ਼ਾਤ ਤੇ ਨਜ਼ਰ ਨਾ ਰੱਖਿਆ ਜੇ, ਇਹ ਜਿਹੜੇ ਮੁੰਡੇ ਵੀ ਗੰਦ ਪਾਈ ਖਲੋਤੇ ਨੇ ਨਾ, ਇਹਨਾਂ ਨੂੰ ਵੀ ਸੰਭਾਲੋ ਥੋੜਾ ਜਿਹਾ। ਇਸ ਗੰਦ ਖਤਮ ਕਰਨ ਵਾਸਤੇ ਮੇਰਾ ਭਰਾ, ਤੈਨੂੰ ਜਿੱਥੇ ਵੀ ਇਸ ਸਹਿਜ਼ਾਦ ਭੱਟੀ ਦੀ ਜ਼ਰੂਰਤ ਪਵੇ ਨਾ, ਇੱਕ ਵਾਰੀ ਕਿਸੇ ਜਗ੍ਹਾ ਤੇ ਮੈਸੇਜ ਕਰ ਦੀਂ, ਤੇਰਾ ਮੈਸੇਜ ਮੇਰੇ ਤੱਕ ਆਪੇ ਮੇਰੇ ਮੁੰਡੇ ਪਹੁੰਚਾ ਦੇਣਗੇ। ਕਿਸੇ ਤਰ੍ਹਾਂ ਦੀ ਚੀਜ਼ ਜਿਹੜੀ ਜਗ੍ਹਾ ਤੇ ਚਾਹੀਦੀ ਹੋਏਗੀ, ਤੈਨੂੰ ਮੈਂ ਪ੍ਰੋਵਾਈਡ ਕਰਾਂਗਾ। ਲੇਕਿਨ ਇਸ ਗੰਦ ਨੂੰ, ਕਿਉਂਕਿ ਮੇਰਾ ਬੜੇ ਸਾਰੇ ਤਾਲੁਕ ਜਿਹੜੇ ਨੇ ਉਹ ਸਿੱਖਾਂ ਦੇ ਨਾਲ ਨੇ, ਰਿਲੇਸ਼ਨ ਨੇ, ਕਿਉਂਕਿ ਮੈਂ ਆਪ ਵੀ ਇੱਕ ਪੰਜਾਬੀ ਹਾਂ। ਇਹ ਜਿਹੜਾ ਤੁਹਾਡੇ ਗੰਦ ਪਾਈ ਖਲੋਤੇ ਨੇ, ਚੰਦ ਜਿਹੇ ਕੀੜੇ ਨੇ, ਜ਼ਿਆਦਾ ਨਹੀਂ ਨੇ, ਥੋੜੇ ਜਿਹੇ ਕੀੜੇ ਨੇ, ਦੋ ਤਿੰਨ ਕੀੜੇ ਐਵੇਂ ਜਿਹੜੇ ਨੇ ਨਾ ਗੱਡੀ ਚੜ੍ਹੇ ਨਾ, ਸਾਰਾ ਕੁਝ ਠੀਕ ਹੋ ਜਾਏਗਾ, ਠੀਕ ਹੈ। ਤੇ ਇਸ ਵਾਸਤੇ ਕਿਉਂਕਿ ਤੁਹਾਡੀ ਜਦੋਂ ਸਿੱਖਾਂ ਦੀ ਪੁਰਾਣੀਆਂ ਹਿਸਟਰੀਆਂ ਜਾ ਕੇ ਵੇਖਦੇ ਨਾ, ਬੜੀਆਂ ਕੁਰਬਾਨੀਆਂ ਨੇ ਤੁਹਾਡੀਆਂ, ਬੜੇ ਤੁਸੀਂ ਕੌਮ ਦਲੇਰ ਕੌਮ, ਲੇਕਿਨ ਇਹ ਤੁਹਾਡੇ ਆਪਣਿਆਂ ਦੇ ਵਿੱਚੋਂ ਉੱਠ ਕੇ ਜਿਹੜੇ ਗੰਦ ਪਾਈ ਖਲੋਤੇ ਨੇ ਨਾ, ਇਹਨਾਂ ਨੂੰ ਸੰਭਾਲ ਲਓ।